DELHI CRIME NEWS ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਧੰਨਵਾਦ ਤੇ ਮੈਂ ਹਾਂ ਸਤਪਾਲ ਸਿੰਘ ਸਿੱਧੂ। ਅੱਜ ਅਸੀਂ ਅ, ਜ਼ਿਲ੍ਹਾ ਫਾਜ਼ਿਲਕਾ ਦੇ ਅ, ਚੌਂਕੀ ਲੱਧੂ ਵਾਲਾ ਲੱਧੂ ਵਾਲਾ ਦੇ ਨਹਿਰਾਂ ਤੇ ਮੌਜੂਦ ਆ। ਦੱਸ ਦਈਏ ਕਿ ਸਰ ਅ, ਸ਼੍ਰੀ ਮੁਕਤਸਰ ਸਾਹਿਬ ਦੀ ਤੇ ਫਾਜ਼ਿਲਕਾ ਦੀ ਜਿਹੜੀ ਇਹ ਹੱਦ ਇੱਥੇ ਲੱਧੂ ਵਾਲੇ ਪੁਲਾਂ ਤੇ ਆ। ਤਾਂ ਅੱਜ ਇੱਥੇ ਜ਼ਿਲ੍ਹਾ ਫਾਜ਼ਿਲਕਾ ਤੋਂ ਅ, ਥਾਣਾ ਵੈਰੋਕੀ ਥਾਣਾ ਵੈਰੋਕੀ ਦੀ ਅ, ਜਿਹੜੀ ਇੱਥੇ ਅ, ਚੌਂਕੀ ਆ ਲੱਧੂ ਵਾਲੇ ਦੇ ਵਿੱਚ, ਤਾਂ ਅੱਜ ਇੱਥੇ ਚੈਕਿੰਗ ਹੋ ਰਹੀ ਆ, ਸ਼ੱਕੀ ਵਹੀਕਲਾਂ ਦੀ ਚੈਕਿੰਗ ਹੋ ਰਹੀ ਆ। ਤਾਂ ਦੱਸ ਦਈਏ ਕਿ ਇੱਥੋਂ ਦੇ ਚੌਂਕੀ ਇੰਚਾਰਜ ਜੋ ਅ, ਜੋ ਇੱਥੇ ਸਾਡੇ ਨਾਲ ਮੌਜੂਦ ਆ, ਤਾਂ ਹਰ ਕਿਸੇ ਗੱਡੀ ਦੀ ਜਿਹੜੀ ਚੈਕਿੰਗ ਹੋ ਰਹੀ ਆ, ਸ਼ੱਕੀ ਵਹੀਕਲਾਂ ਦੀ ਚੈਕਿੰਗ ਹੋ ਰਹੀ ਆ ਅੱਜ ਇੱਥੇ। ਤਾਂ ਤਸਵੀਰਾਂ ਤੁਹਾਡੇ ਸਾਹਮਣੇ ਆ। ਅ, ਸਾਡੇ ਨਾਲ ਇਸ ਟਾਈਮ ਮੌਜੂਦ ਆ ਚੌਂਕੀ ਇੰਚਾਰਜ ਇੱਥੋਂ ਦੇ ਮੌਜੂਦ ਆ ਲੱਧੂ ਵਾਲਾ ਦੇ। ਤਸਵੀਰਾਂ ਦੇ ਵਿੱਚ ਤੁਹਾਨੂੰ ਸਾਫ਼ ਅ, ਦਿਖ ਰਿਹਾ ਹੈ ਕਿ ਜੋ ਵੀ ਸ਼ੱਕੀ ਵਹੀਕਲ ਆ, ਹਰ ਕਿਸੇ ਨੂੰ ਰੋਕ ਕੇ ਉਸ ਦੀ ਜਿਹੜੀ ਚੈਕਿੰਗ ਆ ਉਹ ਪੂਰੀ ਅ, ਨਿਗਰਾਨੀ ਦੇ ਨਾਲ ਕੀਤੀ ਜਾ ਰਹੀ ਆ, ਕਿਉਂਕਿ ਅ, ਥਾਣਾ ਵੈਰੋਕੀ ਤੋਂ ਇਹ ਜਿਹੜੀ ਚੌਂਕੀ ਆ, ਇੱਥੋਂ ਦੇ ਜਿਹੜੇ ASI ਆਪਣੇ ਅ, ਲਖਵਿੰਦਰ ਸਿੰਘ ਜੀ ਉਹ ਮੌਜੂਦ ਆ ਇੱਥੇ। ਅ, ਜੋ ਵੀ ਵਹੀਕਲ ਆ ਰਿਹਾ, ਸ਼ੱਕੀ ਵਹੀਕਲ ਆ ਰਿਹਾ, ਉਹਨਾਂ ਦੀ ਚੈਕਿੰਗ ਬੜੀ ਸਖਤੀ ਦੇ ਨਾਲ ਹੋ ਰਹੀ ਆ, ਕਿਉਂਕਿ ਅ, punjab ਦੇ ਵਿੱਚ ਦੱਸ ਦਈਏ ਕਿ ਅ, ਬੜਾ ਵੱਡਾ ਜਿਹੜਾ ਨਸ਼ਿਆਂ ਦਾ ਜਿਹੜਾ ਦੱਸ ਦਈਏ ਕਿ ਜ਼ੋਰ ਆ, ਅ, ਨਸ਼ਿਆਂ ਨੂੰ ਲੈ ਕੇ ਅ, ਹਰ ਥਾਂ ਤੇ ਜਿਹੜੀ ਚੈਕਿੰਗ ਆ ਉਹ ਕੀਤੀ ਜਾ ਰਹੀ ਆ ਪ੍ਰਸ਼ਾਸਨ ਦੇ ਵੱਲੋਂ। ਦੱਸ ਦਈਏ ਕਿ ਸ਼ੱਕੀ ਵਹੀਕਲਾਂ ਨੂੰ ਰੋਕ ਕੇ, ਹਰ ਕਿਸੇ ਨੂੰ ਰੋਕ ਕੇ ਉਸ ਦੀ ਤਸੱਲੀ ਦੇ ਨਾਲ ਜਿਹੜੀ ਚੈਕਿੰਗ ਆ ਉਹ ਕੀਤੀ ਜਾ ਰਹੀ ਆ। ਲੱਧੂ ਵਾਲੇ ਦੇ ਵਿੱਚ ਮੌਜੂਦ ਆ ਇਸ ਟਾਈਮ ਅਸੀਂ, ਤਸਵੀਰਾਂ ਤੁਹਾਡੇ ਸਾਹਮਣੇ ਆ। ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਦੇਖ ਰਹੇ ਆ, ਅ, ਸ਼੍ਰੀ ਜੋ ਵੀ ਵਹੀਕਲ ਸ਼੍ਰੀ ਮੁਕਤਸਰ ਸਾਹਿਬ ਤੋਂ ਆ ਰਹੇ ਆ ਜਾਂ ਇਧਰੋਂ ਜਲਾਲਾਬਾਦ ਤੋਂ ਆ ਰਹੇ ਆ, ਕਿਤੋਂ ਵੀ ਆ ਰਹੇ ਆ, ਕਿਉਂਕਿ ਜੋ ਵੀ ਇੱਥੇ ਚੌਂਕ ਦੇ ਵਿੱਚ ਆਉਂਦੇ ਆ ਤਾਂ ਉਹਨਾਂ ਦੀ ਤੁਹਾਡੇ ਸਾਹਮਣੇ ਆ, ਦੇਖੋ ਚੈਕਿੰਗ ਬੜੀ ਸਖਤੀ ਦੇ ਨਾਲ ਹੋ ਰਹੀ ਆ। ਆ ਜੋ ਵੀ ਇੱਥੇ ਭਾਈ ਸਾਹਿਬ ਆ ਰਹੇ ਵਹੀਕਲ, ਉਹਨਾਂ ਨਾਲ ਗੱਲਬਾਤ ਕਰਦੇ ਆ। ਵੀਰ ਜੀ, ਕੀ ਨਾਮ ਆ ਜੀ?
ਸੁਖਪਾਲ ਸਿੰਘ ਪੱਲੀ।
ਕਿੱਥੋਂ ਆ ਰਹੇ ਆ ਜੀ?
ਮੁਕਤਸਰ ਤੋਂ ਆ ਰਹੇ ਹਾਂ।
ਅ, ਤੁਹਾਡੀ ਗੱਡੀ ਦੀ ਚੈਕਿੰਗ ਕੀਤੀ ਗਈ ਆ, ਕੁਝ ਮਿਲਿਆ ਜੀ?
ਨਹੀਂ ਜੀ।
ਦੱਸ ਦਈਏ ਕਿ ਅ, ਜੋ ਵੀ ਵਹੀਕਲ ਆ ਰਹੇ ਆ ਉਹਨਾਂ ਦੀ ਬੜੀ ਸਖਤੀ ਦੇ ਨਾਲ ਚੈਕਿੰਗ ਕੀਤੀ ਜਾ ਰਹੀ ਹੈ। ਤਾਂ ਭਾਈ ਸਾਹਿਬ ਸਾਡੇ ਨਾਲ ਮੌਜੂਦ ਆ। ਪਿੱਛੇ ਹੋਰ ਵੀ ਕੋਈ ਨਾਕਾ ਲੱਗਿਆ ਜੀ?
ਨਹੀਂ, ਹੋਰ ਤਾਂ ਹੈ ਨਹੀਂ ਗਾ ਜੀ ਮੁਕਤਸਰ।
ਅੱਛਾ ਜੀ, ਕਿੱਥੇ ਜਾ ਰਹੇ ਹੋ ਜੀ?
ਆਹ ਤੰਬੂ ਵਾਲੇ ਜਾ ਰਹੇ।
ਠੀਕ ਆ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਜਾ ਸਕਦੇ ਆ। ਅ, ਵਹੀਕਲਾਂ ਦੇ ਵਿੱਚ ਬੜੀ ਸਖਤੀ ਨਾਲ ਚੈਕਿੰਗ ਕੀਤੀ ਜਾ ਰਹੀ ਆ, ਕਿਉਂਕਿ ਆਦੇਸ਼ ਆ, ਸੀਨੀਅਰ ਅਫਸਰਾਂ ਦੇ ਆਦੇਸ਼ ਆ ਪ੍ਰਸ਼ਾਸਨ ਨੂੰ। ਇੱਥੇ ਜਿਹੜੇ ਚੌਂਕੀ ਨੂੰ ਆਦੇਸ਼ ਕੀਤੇ ਗਏ ਸੀ ਥਾਣਾ ਵੈਰੋਕੀ ਤੋਂ, ਅੱਜ ASI ਲਖਵਿੰਦਰ ਸਿੰਘ ਜੀ ਦੀ ਅਗਵਾਈ ਦੇ ਹੇਠ ਅ, ਇੱਥੇ ਚੌਂਕ ਦੇ ਵਿੱਚ ਜਿਹੜੀ ਬੜੀ ਸਖਤੀ ਦੇ ਨਾਲ ਸ਼ੱਕੀ ਵਹੀਕਲਾਂ ਦੀ ਚੈਕਿੰਗ ਕੀਤੀ ਜਾ ਰਹੀ ਆ। ਤਾਂ ਕੈਮਰਾਮੈਨ ਢਿੱਲੋਂ ਦੇ ਨਾਲ ਮੈਂ ਸਤਪਾਲ ਸਿੰਘ ਸਿੱਧੂ, ਮਿਲਦੇ ਹਾਂ ਦਿੱਲੀ ਕ੍ਰਾਈਮ ਦੀ ਅਗਲੀ ਖਾਸ ਰਿਪੋਰਟ ਦੇ ਨਾਲ, ਤਦ ਤੱਕ ਲਈ ਧੰਨਵਾਦ।
Delhi crime national news, ਨਜ਼ਰ ਸਭ ਪਰ।